ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਖੁਸ਼ਖਬਰੀ ਕਰਦੇ ਹਾਂ ਸਾਂਝੀ। ਜ਼ਿਆਦਾਤਰ ਭਰਾਵਾਂ ਨੂੰ ਚਲੋ ਪਤਾ ਲੱਗ ਵੀ ਗਿਆ ਹੋਣਾ, ਜਿਹੜੇ ਭਰਾਵਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਆਪਾਂ ਵੀਡੀਓ ਥਰੂ ਅੱਜ ਦੱਸ ਦਿੰਦੇ ਹਾਂ ਵੀ ਜਿਹੜੀ DAP ਦੀ ਮੁੱਖ ਲੋੜ ਹੈ, ਹਰ ਸੀਜ਼ਨਲ ਫਸਲ ਦੇ ਵਿੱਚ DAP ਮੁੱਖ ਖਾਦ ਦੇ ਤੌਰ ਤੇ ਜਿਹੜੀ ਵਰਤੀ ਜਾਂਦੀ ਹੈ, ਹੁਣ ਉਹਦੀ ਆਉਣ ਵਾਲੇ ਟਾਈਮ ਦੇ ਵਿੱਚ ਘਾਟ ਨਹੀਂ ਆਊਗੀ। ਇਹ ਆਪਣੇ ਜਿਹੜੇ ਭਾਰਤੀ ਮੰਤਰੀ JP Nadda ਸਾਹਿਬ ਨੇ ਕਿਹਾ ਵੀ ਜਿੱਦਾਂ ਪਿਛਲੇ ਸਮਿਆਂ ਦੇ ਵਿੱਚ ਜਿਹੜੀ DAP ਦੀ ਕਿੱਲਤ ਚੱਲ ਰਹੀ ਸੀ, ਉਹਨੂੰ ਸੋਲਵ ਕਰਦੇ ਹੋਏ ਜਿਹੜਾ ਲੌਂਗ ਟਰਮ ਐਗਰੀਮੈਂਟ ਆ, ਉਹ ਸਾਊਦੀ ਅਰਬ ਦੇ ਨਾਲ ਭਾਰਤ ਨੇ ਕੀਤਾ ਤੇ ਹੁਣ ਸਾਊਦੀ ਅਰਬ ਤੋਂ ਜਿਹੜੀ DAP ਹੈ ਭਾਰਤ ਦੇ ਵਿੱਚ ਆਊਗੀ, ਜਿਹਦੇ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਨੂੰ DAP ਦੀ ਜਿਹੜੀ ਕਿੱਲਤ ਆ ਉਹ ਨਹੀਂ ਆਊਗੀ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀ ਡੋਮੈਸਟਿਕ ਲੋੜ ਤੋਂ 17% ਜ਼ਿਆਦਾ ਦਾ ਜਿਹੜਾ ਐਗਰੀਮੈਂਟ ਕੀਤਾ, ਕਿਉਂਕਿ ਹਰ ਸਾਲ ਜਿਹੜੀ ਡੋਮੈਸਟਿਕ ਲੋੜ ਆ DAP ਦੀ ਵੱਧਦੀ ਜਾ ਰਹੀ ਹੈ। ਉਹਦੇ ਪਿੱਛੇ ਦੇ ਕਾਰਨ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਪਰ 31 ਲੱਖ ਮੀਟ੍ਰਿਕ ਟਨ DAP ਜਿਹੜੀ ਪਰ ਈਅਰ ਦਾ ਐਗਰੀਮੈਂਟ ਭਾਰਤ ਸਰਕਾਰ ਨੇ ਸਾਊਦੀ ਅਰਬ ਦੇ ਨਾਲ ਕੀਤਾ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਵੀ DAP ਦੀ ਕਿੱਲਤ ਜਿਹੜੀ ਨਾ ਆਵੇ, ਕਿਉਂਕਿ ਆਪਾਂ ਗੱਲ ਕਰਦੇ ਜਿਹੜੀ ਡੋਮੈਸਟਿਕ ਲੋੜ ਤੋਂ 17% ਵੱਧ ਜਿਹੜਾ ਮਤਲਬ ਕਿ ਐਗਰੀਮੈਂਟ ਹੋਇਆ, ਵੀ ਜਿਹੜੀ ਪਹਿਲਾਂ ਲੋੜ ਸੀ ਉਹਦੇ ਨਾਲੋਂ 17% ਵੱਧ ਦਾ ਡੋਮੈਸਟਿਕ ਲੋੜ ਤੋਂ ਜ਼ਿਆਦਾ ਦਾ ਐਗਰੀਮੈਂਟ ਲੌਂਗ ਟਰਮ ਭਾਰਤ ਸਰਕਾਰ ਨੇ ਕੀਤਾ। ਪਰ ਡੋਮੈਸਟਿਕ ਲੋੜ ਵੱਧਦੀ ਕਿਉਂ ਜਾ ਰਹੀ ਹੈ? ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਸਰਕਾਰ ਨੂੰ ਮਤਲਬ ਕਿ ਆਮ ਜਿਹੜੇ ਲੋਕ ਆ ਉਹਨਾਂ ਨੂੰ ਤਾਂ ਲੱਗਦਾ ਵੀ ਜਿਹੜੀ ਲੋੜ ਹੈ ਜਾਂ ਖਾਦ ਆ ਉਹਦੀ ਦੁਰਵਰਤੋਂ ਜਿਹੜੇ ਜ਼ਿਮੀਂਦਾਰ ਕਰਦੇ ਆ, ਵੱਧ ਵਰਤੋਂ ਕਰਦੇ ਆ, ਉਹਦੇ ਕਰਕੇ ਜਿਹੜੀ ਡੋਮੈਸਟਿਕ ਲੋੜ ਵੱਧਦੀ ਆ। ਉਹਦੇ ਪਿੱਛੇ ਦਾ ਬਾਈ ਕਾਰਨ ਜ਼ਿਮੀਂਦਾਰ ਨਹੀਂ ਹੈਗਾ ਇਕੱਲਾ, ਉਹਦੇ ਪਿੱਛੇ ਦਾ ਕਾਰਨ ਸਭ ਤੋਂ ਵੱਡਾ ਖਾਦਾਂ ਦੇ ਵਿੱਚ ਡੁਪਲੀਕੇਸੀ। ਜਿੱਦਾਂ ਪਿਛਲੇ ਟਾਈਮ ਦੇ ਵਿੱਚ ਹੁਣ ਤੁਸੀਂ ਦੇਖਿਆ ਹੀ ਆ ਵੀ ਬਹੁਤ ਸਾਰੀਆਂ ਜਿਹੜੀਆਂ ਰੇਡਸ ਆ ਉਹ ਮਤਲਬ ਕਿ ਕੀਤੀਆਂ ਗਈਆਂ ਫੈਕਟਰੀਆਂ ਦੇ ਉੱਤੇ, ਗੋਦਾਮਾਂ ਦੇ ਉੱਤੇ, ਜਿੱਥੋਂ ਬਹੁਤ ਜ਼ਿਆਦਾ ਡੁਪਲੀਕੇਟ ਜਿਹੜੀ ਖਾਦ ਆ ਉਹ ਫੜੀ ਵੀ ਗਈ ਆ। ਤੇ ਉਹਦੇ ਪਿੱਛੇ ਦਾ ਕਾਰਨ ਇਹ ਹੈ ਵੀ ਇਹਦੇ ਕਰਕੇ ਜਿਹੜੀ ਖਾਦ ਜਦੋਂ ਡੁਪਲੀਕੇਟ ਖੇਤਾਂ ਦੇ ਵਿੱਚ ਆਉਂਦੀ ਆ, ਇੱਕ ਤਾਂ ਜਿਹੜਾ ਮਿੱਟੀ ਦਾ ਨੁਕਸਾਨ ਕਰਦੀ ਹੈ ਤੇ ਦੂਜਾ ਜਿਹੜੀ ਫਸਲਾਂ ਦੇ ਪੈਦਾਵਾਰ ਤੇ ਜਦੋਂ ਫਰਕ ਪੈਂਦਾ, ਉਦੋਂ ਜ਼ਿਮੀਂਦਾਰ ਨੂੰ ਇਹ ਲੱਗਦਾ ਵੀ ਜਿਹੜੀ ਇਹ ਖਾਦ ਆ ਯਾਰ ਮਤਲਬ ਕਿ ਕੰਮ ਨਹੀਂ ਕਰ ਰਹੀ। ਜਿੱਥੇ ਪੰਜ ਗੱਟੇ ਯੂਰੀਆ ਵਰਤਦੇ ਸੀ, ਚਾਰ ਗੱਟੇ, ਉੱਥੇ ਛੇ-ਛੇ ਗੱਟਿਆਂ ਤੇ ਪਹੁੰਚ ਗਏ। ਹੋ ਸਕਦਾ ਯੂਰੀਆ ਦੇ ਵਿੱਚ ਵੀ ਜਿਹੜੀ ਡੁਪਲੀਕੇਸੀ ਹੋਵੇ। ਇਸੇ ਤਰ੍ਹਾਂ DAP ਦੇ ਵਿੱਚ ਤੁਸੀਂ ਦੇਖੋ ਵੀ ਜਿਹੜਾ ਹਰਿਆਣੇ ਦੇ ਵਿੱਚ ਇਫਕੋ ਦਾ DAP ਮਤਲਬ ਕਿ ਬਹੁਤ ਵੱਡੇ ਸਟਾਕ ਦੇ ਵਿੱਚ ਜਿਹੜਾ ਡੁਪਲੀਕੇਟ ਫੜਿਆ ਗਿਆ। ਉਹਦੇ ਪਿੱਛੇ ਦਾ ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਵੀ ਇੱਕ ਪੈਸੇ ਦੀ ਲਾਲਸਾ, ਦੂਜਾ ਜਿਹੜੀ DAP ਦੀ ਸ਼ਾਰਟੇਜ। ਜਦੋਂ ਕਿਸੇ ਵੀ ਚੀਜ਼ ਦੀ ਸ਼ਾਰਟੇਜ ਆਉਂਦੀ ਹੈ, ਉਹਨੂੰ ਬਲੈਕ ਦੇ ਵਿੱਚ ਜਦੋਂ ਕੋਈ ਵੀ ਇਨਸਾਨ ਖਰੀਦਣ ਦੇ ਲਈ ਮਜਬੂਰ ਹੁੰਦਾ, ਫਿਰ ਉਹਦੀ ਜਿਹੜੀ ਡੁਪਲੀਕੇਸੀ ਆਟੋਮੈਟਿਕ ਜਿਹੜੀ ਪੈਦਾ ਹੁੰਦੀ ਹੈ। ਸੋ ਸਰਕਾਰ ਨੂੰ ਥੋੜ੍ਹਾ ਜਿਹਾ ਇੱਧਰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਡੁਪਲੀਕੇਟ ਖਾਦ ਕੰਪਨੀਆਂ ਜਾਂ ਕੋਈ ਫੈਕਟਰੀਆਂ ਬਣਾਉਂਦੀਆਂ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਜਿੱਦਾਂ ਹੁਣ DAP Saudi Arab ਤੋਂ ਆਉਣੀ ਹੈ, ਮਤਲਬ ਕਿ ਹੁਣ ਜਿਹੜੀ DAP market ਦੇ ਵਿੱਚ ਬਲੈਕ ਦੇ ਵਿੱਚ ਵਿਕ ਰਹੀ ਹੈ, ਹੋ ਸਕਦਾ ਉਹ ਡੁਪਲੀਕੇਟ ਹੋਵੇ। ਸੋ ਕਿਸਾਨ ਭਰਾਵਾਂ ਨੂੰ ਵੀ ਇੱਕ ਰਿਕੁਐਸਟ ਹੈ ਵੀ ਹਲੇ DAP ਨੂੰ ਸਟਾਕ ਕਰਨ ਦੀ ਨਾ ਸੋਚਿਓ।
ਕਣਕ ਦੇ ਸੀਜ਼ਨ ਤੱਕ ਜਿਹੜੀ DAP ਆ ਤੁਹਾਨੂੰ ਮਿਲ ਜਾਣੀ ਹੈ, ਕਿਉਂਕਿ ਐਗਰੀਮੈਂਟ ਜਿਹੜਾ ਹੁਣ ਹੋ ਗਿਆ, ਹੁਣ ਤੇ ਘੱਟੋ ਘੱਟ ਮਹੀਨਾ 2 ਮਹੀਨੇ ਸਰਕਾਰ ਦੇ ਕੋਲ ਹੈਗੇ ਆ ਅਗਲੀ ਫਸਲ ਦੇ ਲਈ। ਝੋਨੇ ਦੇ ਵੇਲੇ ਇੰਨੀ ਲੋੜ DAP ਦੀ ਨਹੀਂ ਹੁੰਦੀ, ਸੋ ਸਟਾਕ ਤੋਂ ਥੋੜ੍ਹਾ ਜਿਹਾ ਬਚੋ। ਦੂਜਾ ਮਤਲਬ ਕਿ DAP ਦੀ ਜਿਹੜੀ ਸ਼ਾਰਟੇਜ ਹੈ, ਉਹਨੂੰ ਦੁਕਾਨਦਾਰ ਵੱਧ ਪੈਦਾ ਕਰਦਾ, ਕਿਉਂਕਿ ਜੇ ਫਾਰਮਰ 20 ਕਿੱਲਿਆਂ ਦੀ ਖੇਤੀ ਕਰਦਾ, ਮੰਨ ਲਓ ਵੀ ਉਹ 30 ਗੱਟੇ ਸਟਾਕ ਕਰ ਲੂਗਾ, ਇਹਦੇ ਤੋਂ ਜ਼ਿਆਦਾ ਨਹੀਂ ਕਰ ਸਕਦਾ। ਪਰ ਜਿਹੜਾ ਆਪਣਾ ਦੁਕਾਨਦਾਰ ਆ, ਉਹ 8-8 ਹਜ਼ਾਰ, 7-7 ਹਜ਼ਾਰ ਜਾਂ ਹਜ਼ਾਰ ਹਜ਼ਾਰ ਗੱਟਾ ਨਾਰਮਲ ਛੋਟਾ ਦੁਕਾਨਦਾਰ ਵੀ ਜਿਹੜਾ ਸਟਾਕ ਕਰਦਾ ਗੋਦਾਮਾਂ ਦੇ ਵਿੱਚ ਲਿਆ ਕੇ। ਸੋ ਇਹ ਚੀਜ਼ਾਂ ਦੇ ਵਿੱਚ ਥੋੜ੍ਹਾ ਧਿਆਨ ਦੇਣਾ ਚਾਹੀਦਾ ਆਪਣੀ ਪੰਜਾਬ ਸਰਕਾਰ ਨੂੰ ਵੀ ਜੇ ਪੰਜਾਬ ਦੇ ਵਿੱਚ ਕੋਈ ਵੀ ਇਸ ਚੀਜ਼ ਦਾ ਸਟਾਕ ਕਰਦਾ ਦੁਕਾਨਦਾਰ, ਤਾਂ ਉਹਦੇ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੁਕਾਨਦਾਰ ਦਾ ਸਟਾਕ ਕਰਨ ਦਾ ਮੇਨ ਮਕਸਦ ਇਹ ਹੈ ਵੀ DAP ਦੇ ਨਾਲ ਜਿਹੜੀ ਟੈਗਿੰਗ ਜਾਂ ਜਿਹੜੀ ਖਾਦਾਂ ਦੇ ਨਾਲ ਟੈਗਿੰਗ, ਹੁਣ ਟੈਗਿੰਗ ਦੇ ਖਿਲਾਫ ਵੀ ਜਿਹੜਾ ਸਰਕਾਰ ਨੇ ਇੱਕ ਸਖਤ ਹਦਾਇਤ ਕੀਤੀ ਹੈ ਵੀ ਜੇ ਕੋਈ ਨੈਨੋ DAP ਜਾਂ ਨੈਨੋ ਆਪਣਾ ਯੂਰੀਆ ਕਿਸੇ ਵੀ ਪ੍ਰੋਡਕਟ ਦੇ ਨਾਲ, ਕਿਸੇ ਵੀ ਫਰਟੀਲਾਈਜ਼ਰ ਦੇ ਨਾਲ ਕੋਈ ਦੁਕਾਨਦਾਰ ਟੈਗ ਕਰਦਾ, ਤਾਂ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਇਹੀ ਚੀਜ਼ ਸੇਮ DAP ਦੇ ਨਾਲ ਵੀ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਜੇ ਅੱਜ ਦੀ ਤਰੀਕ ਦੀ ਮੈਂ ਗੱਲ ਕਰਾਂ, ਹੁਣ ਯੂਰੀਆ ਦੀ ਝੋਨੇ ਵੇਲੇ ਲੋੜ ਹੁੰਦੀ ਹੈ। ਹੁਣ ਯੂਰੀਆ ਦੇ ਨਾਲ ਵੀ ਕਈ ਦੁਕਾਨਦਾਰ ਜਿਹੜੇ ਸਲਫਰ ਦੇ ਰਹੇ ਆ, ਚਾਹੇ ਉਹ ਆਪਣੇ ਲੋਕਲ ਬਾਜ਼ਾਰਾਂ ਦੇ ਵਿੱਚ ਲਾ ਲਓ, ਸ਼ਹਿਰਾਂ ਦੇ ਵਿੱਚ ਲਾ ਲਓ। ਹੁਣ ਕਹਿੰਦੇ ਵੀ 10-10 ਜੇ ਯੂਰੀਆ ਦੇ ਥੈਲੇ ਨਾਲ ਤਕਰੀਬਨ ਇੱਕ ਇੱਕ ਗੱਟਾ ਜਿਹੜਾ ਸਲਫਰ ਦਾ ਦੇ ਰਹੇ ਆ, ਜਿਹੜੇ ਤੇ 30 ਤੋਂ 35 ਕਿਲੋ weight ਹੁੰਦਾ। ਹੁਣ ਤੁਸੀਂ ਦੇਖ ਲਓ ਵੀ ਸਲਫਰ ਦੀ ਝੋਨੇ ਦੇ ਵੇਲੇ ਕੋਈ ਜ਼ਿਆਦਾ ਲੋੜ ਨਹੀਂ ਹੁੰਦੀ ਹੈਗੀ, ਵੈਸੇ ਤਾਂ ਲੋੜ ਹੁੰਦੀ ਓ ਨਹੀਂ ਹੈਗੀ ਸਲਫਰ ਦੀ, ਕਿਉਂਕਿ ਜਿੱਦਾਂ ਆਪਾਂ 33% ਵਾਲਾ ਜ਼ਿੰਕ ਵਰਤਦੇ, ਉਹਦੇ ਵਿੱਚ ਨਾਰਮਲ ਜਿੰਨਾ ਕੁ ਸਲਫਰ ਚਾਹੀਦਾ ਹੁੰਦਾ, ਉਨਾ ਕੁ ਜਿਹੜਾ ਮਿਲ ਜਾਂਦਾ। ਪਰ ਜਾਣ ਬੁੱਝ ਕੇ ਜਿਹੜਾ ਸਲਫਰ ਟੈਗ ਕਰਕੇ ਦਿੱਤਾ ਜਾ ਰਿਹਾ ਯੂਰੀਆ ਦੇ ਨਾਲ ਵੀ। ਇਹੀ ਚੀਜ਼ ਸੇਮ DAP ਦੇ ਨਾਲ ਹੁੰਦੀ ਆ। ਦੁਕਾਨਦਾਰ ਜਿਹੜਾ DAP ਦੇ ਨਾਲ ਜਦੋਂ DAP ਲੈਂਦੇ ਆ, ਉਦੋਂ ਜਾਣ ਬੁੱਝ ਕੇ ਦਵਾਈਆਂ, ਸੰਕੋਰ ਵਗੈਰਾ ਜਾਂ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਟੈਗ ਕਰਕੇ ਜ਼ਿਮੀਂਦਾਰਾਂ ਨੂੰ ਦਿੱਤੀਆਂ ਜਾਂਦੀਆਂ। ਪਰ ਜਿਹੜੇ ਜ਼ਿਮੀਂਦਾਰ ਟੈਗਿੰਗ ਦੇ ਖਿਲਾਫ ਮਾੜਾ ਮੋਟਾ ਕਹਿੰਦੇ ਵੀ ਅਸੀਂ ਨਾਲ ਨਹੀਂ ਲੈਣਾ, ਉਹ ਤੇ ਉਹਨਾਂ ਨੂੰ ਦੁਕਾਨਦਾਰ ਸਿੱਧਾ ਹੀ ਕਹਿ ਕੇ ਮੋੜ ਦਿੰਦੇ ਵੀ ਬਾਈ DAP ਹੈ ਨਹੀਂ, ਆਇਆ ਨਹੀਂ ਪਿੱਛੋਂ। ਤੇ DAP ਜਦੋਂ ਕੋਈ ਕਹਿ ਦਿੰਦਾ ਵੀ ਨਾਲ ਜੋ ਬਾਈ ਦੇਣਾ ਦੇ ਦੇ, ਉਦੋਂ ਹੀ ਜਿਹੜਾ ਦੁਕਾਨਦਾਰ DAP ਪੈਦਾ ਕਰ ਦਿੰਦੇ ਆ। ਸੋ ਇਹ ਚੀਜ਼ ਥੋੜ੍ਹਾ ਜਿਹਾ ਸਾਡੇ ਜ਼ਿਮੀਂਦਾਰਾਂ ਨੂੰ ਵੀ ਏਕਾ ਕਰਨਾ ਪੈਣਾ ਵੀ ਜੇ ਕੋਈ ਦੁਕਾਨਦਾਰ ਇੱਦਾਂ ਕਰਦਾ ਤਾਂ ਉਹਦੇ ਖਿਲਾਫ ਜਿਹੜੇ 10 ਜ਼ਿਮੀਂਦਾਰ ਆ, ਦੱਸੋ ਤੇ ਸਰਕਾਰ ਤੱਕ ਜਿਹੜੀ ਇਹ ਗੱਲ ਪਹੁੰਚਾਓ ਵੀ ਇਹ ਬੰਦਾ ਇੱਦਾਂ ਟੈਗਿੰਗ ਕਰਦਾ। ਸੋ ਸਾਡੇ ਲੋਕ ਵੀ ਥੋੜ੍ਹਾ ਜਿਹਾ ਜਦੋਂ ਕਹਿ ਦਿੰਦੇ ਆ ਵੀ ਯਾਰ ਕੋਈ ਨਹੀਂ, ਨਾਲ ਜੋ ਦੇਣਾ ਦੇ ਦੇ, ਪਰ DAP ਮਿਲਣਾ ਚਾਹੀਦਾ, ਉਦੋਂ ਜਿਹੜੀ DAP ਦੀ ਜਿਹੜੀ ਬਲੈਕ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇੱਕ ਹੁਣ ਆਪਣੀ ਆਦਤ ਵੀ ਬਣ ਗਈ ਹੈ ਜ਼ਿਆਦਾਤਰ ਜ਼ਿਮੀਂਦਾਰਾਂ ਦੀ ਵੀ ਨਾਲ ਆਪਾਂ ਚੀਜ਼ ਲੈ ਹੀ ਲੈਂਦੇ ਹਾਂ। ਤੇ ਦੂਜਾ ਇੱਕ ਚੀਜ਼ ਹੋਰ ਹੈ ਵੀ ਜਿਹੜੇ ਮਤਲਬ ਕਿ ਦੁਕਾਨਦਾਰ ਦੇ ਕੋਲ ਖਾਦ ਦਾ ਲਾਇਸੈਂਸ ਹੈ, ਉਹ ਨਾਲ ਪੈਸਟੀਸਾਈਡ ਦਾ ਵੀ ਲਾਇਸੈਂਸ ਹੁਣ ਲਈ ਬੈਠਾ ਤਕਰੀਬਨ ਹਰ ਦੁਕਾਨਦਾਰ, ਕਿਉਂਕਿ ਉਹਦੀ ਪੈਸਟੀਸਾਈਡ ਜੇ ਵਿਕੇ ਨਾ ਵਿਕੇ, ਪਰ ਉਹਨੂੰ ਪਤਾ ਵੀ ਖਾਦ ਦੀ ਹਰ ਜ਼ਿਮੀਂਦਾਰ ਨੂੰ ਲੋੜ ਹੈ। ਜਦੋਂ ਜ਼ਿਮੀਂਦਾਰ ਉਹਦੇ ਕੋਲ ਖਾਦ ਲੈਣ ਜਾਂਦਾ ਤਾਂ ਉਹ ਪੈਸਟੀਸਾਈਡ ਜਿੰਨੀਆਂ ਵੀ ਦਵਾਈਆਂ, ਉਹ ਧੱਕੇ ਦੇ ਨਾਲ ਜਿਹੜੀ ਜ਼ਿਮੀਂਦਾਰ ਨੂੰ ਮੜ੍ਹ ਦਿੰਦਾ, ਜਿਹੜੀਆਂ ਉਹ ਸੀਜ਼ਨ ਦੇ ਵਿੱਚ ਲੋੜ ਹੁੰਦੀ ਹੈ, ਤੇ ਔਰ ਵੱਧ ਰੇਟ ਤੇ ਮੜ੍ਹਦਾ। ਜੇ ਕੋਈ ਆਮ ਦੁਕਾਨ ਦੇ ਵਿੱਚੋਂ ਹੁਣ ਮਤਲਬ ਕਿ ਕੋਈ ਜ਼ਿਮੀਂਦਾਰ ਮੈਨੂੰ ਨਹੀਂ ਲੱਗਦਾ ਵੀ ਸ਼ਹਿਰ ਦੇ ਵਿੱਚ ਘੁੰਮ ਫਿਰ ਕੇ ਜਿਹੜੀਆਂ ਦਵਾਈਆਂ ਲੈ ਲੂਗਾ, ਕਿਉਂਕਿ ਮਜਬੂਰੀ ਹੋ ਗਈ ਉਹਨੂੰ, ਖਾਦ ਦੇ ਨਾਲ ਹੀ ਜਿਹੜੀਆਂ ਦਵਾਈਆਂ ਦੇ ਦਿੱਤੀਆਂ ਜਾਂਦੀਆਂ। ਜਿੱਦਾਂ ਕੋਈ ਵੀ ਲਾ ਲਓ ਵੀ ਫੰਗੀਸਾਈਡ ਲਾ ਲਓ, ਅੱਗੇ ਫੰਗੀਸਾਈਡ ਕਰਨੇ ਆ ਤਾਂ ਜਦੋਂ ਆਪਾਂ ਨੂੰ ਕੋਈ ਖਾਦ ਲੈਣ ਜਾਣਾ ਤਾਂ ਨਾਲ ਅਗਲੇ ਨੇ ਜਾ ਕੇ ਫੰਗੀਸਾਈਡ ਦੇ ਦੇਣੇ ਆ। ਕਹਿਣ ਦਾ ਮਤਲਬ ਵੀ ਜਾਣ ਬੁੱਝ ਕੇ ਜਿਹੜੀ ਟੈਗਿੰਗ ਦਾ ਇੱਕ ਦੌਰ ਚਲਾਇਆ ਜਾ ਰਿਹਾ, ਇਹ ਦੌਰ ਚਲਾਇਆ ਜਾ ਰਿਹਾ ਦੁਕਾਨਦਾਰਾਂ ਵੱਲੋਂ। ਉਹਦੇ ਪਿੱਛੇ ਸਿਰਫ ਸਾਡੀ ਜਿਹੜੀ ਇੱਕ ਜੱਟਾਂ ਦੀ ਮੱਤ ਹੈ, ਸੋਚ ਹੈ, ਉਹ ਸਾਨੂੰ ਮਾਰਦੀ ਹੈ ਵੀ ਸਾਡੇ ਵਿੱਚ ਏਕਾ ਨਹੀਂ ਹੈਗਾ ਤੇ ਆਪਾਂ ਮਾੜੀ ਮੋਟੀ ਚੀਜ਼ ਦੀ ਪਰਵਾਹ ਨਹੀਂ ਕਰਦੇ ਤੇ ਉਹ ਰੁਪਈਆ ਰੁਪਈਆ ਜੋੜਨ ਬਾਰੇ ਸੋਚਦੇ ਆ ਤੇ ਆਪਣੇ ਵਾਲੇ ਕਹਿੰਦੇ ਕੋਈ ਗੱਲ ਨਹੀਂ, ਜੇ ਆਪਾਂ 10,000 ਦੀ ਖਾਦ ਲਈ ਆ, ਬੇਸ਼ੱਕ ਨਾਲ 4000 ਦਾ ਜਾਂ ਸਮਾਨ ਦੇ ਦੇ, ਕੋਈ ਚੱਕਰ ਨਹੀਂ ਹੈ ਵੀ, ਪਰ ਦੇ ਦੇ, ਸਾਨੂੰ ਖਾਦ ਮਿਲਣੀ ਚਾਹੀਦੀ ਹੈ। ਸੋ ਇਹਨਾਂ ਚੀਜ਼ਾਂ ਤੋਂ ਵੀ ਥੋੜ੍ਹਾ ਜਿਹਾ ਬਚਣਾ ਚਾਹੀਦਾ। ਤੇ ਗੱਲ ਆਪਾਂ DAP ਦੀ ਕਰਦੇ ਸੀ, DAP ਦੀ ਆਉਣ ਵਾਲੇ ਟਾਈਮ ਦੇ ਵਿੱਚ ਕਿੱਲਤ ਨਹੀਂ ਆਊਗੀ। ਸੋ ਤੁਸੀਂ ਵੀ ਥੋੜ੍ਹਾ ਜਿਹਾ ਅਵੇਅਰ ਰਹਿਣਾ, ਜਿੱਦਾਂ ਜੇ ਕੋਈ ਦੁਕਾਨਦਾਰ ਸਟਾਕ ਕਰਦਾ ਤਾਂ ਉਹਦੀ ਜਿਹੜੀ ਜਾਣਕਾਰੀ ਹੈ ਤੁਸੀਂ ਆਪਣੇ ਏਰੀਏ ਦੇ SDM ਨੂੰ ਜਾਂ DC ਨੂੰ ਦੇਣੀ ਹੈ ਵੀ ਇਹ ਬੰਦਾ ਇਸ ਚੀਜ਼ ਇਹ ਮਤਲਬ ਕਿ ਕਰ ਰਿਹਾ ਸਿਸਟਮ, ਜੋ ਸਟਾਕ ਕਰ ਰਿਹਾ ਜਾਂ ਲੁੱਟ ਕਰ ਰਿਹਾ ਕਿਸਾਨਾਂ ਦੇ ਨਾਲ, ਉਹ ਜ਼ਿੰਮੇਵਾਰੀ ਸਿਰਫ ਕਿਸਾਨ ਦੀ ਬਣਦੀ ਹੈ, ਉਹ ਕਿਸੇ ਨੇ ਜਾ ਕੇ ਹੋਰ ਨੇ ਨਹੀਂ ਤੁਹਾਡੇ ਕੰਮ ਕਰਨੇ ਹੈਗੇ। ਸੋ ਆਉਣ ਵਾਲੇ ਟਾਈਮ ਦੇ ਵਿੱਚ DAP ਦੀ ਕਿੱਲਤ ਨਹੀਂ ਆਊਗੀ। ਸੋ ਬਾਕੀ ਜਿਹੜੇ ਭਰਾ ਨਵੇਂ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੌਸਮ ਪੂਰਾ ਵਧੀਆ ਬਾਈ, ਬੱਦਲਬਾਈ ਹੋਈ ਵੀ ਆ, ਬਾਰਿਸ਼ ਹਲੇ ਤੱਕ ਕੋਈ ਹੈਵੀ ਰੇਨ ਨਹੀਂ ਹੋਈ ਹੈਗੀ, ਨਾਰਮਲ ਮਾੜੀ ਮੋਟੀ ਭੂਰ ਜਿਹੀ ਜਿਹੜੀ ਪੈ ਲਈ ਇੱਕ ਦੋ ਵਾਰ ਸਪਰੇਅ ਜਿਹੀ ਟਾਈਪ। ਤੇ ਝੋਨਾ ਪੂਰਾ ਵਧੀਆ ਚੱਲੀ ਜਾਂਦਾ ਬਾਈ, ਘੈਂਟ ਆ, ਇੱਕ ਨੰਬਰ ਖੜਾ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਇੱਕ ਦੋ ਦਿਨ ਦੇ ਵਿੱਚ ਪੂਰੀ ਧਰਤੀ ਜਿਹੜੀ ਢੱਕ ਜਾਣੀ ਆ। ਚਲੋ ਮਿਲਾਂਗੇ ਬਾਈ ਅਗਲੀ ਵੀਡੀਓ 'ਚ, thank you.